ਦੋਸਾਂਝਾਂ ਵਾਲੇ diljit ਨੂੰ ਆਪਣੇ ਹੀ ਦੇਸ਼ ਦੇ ਵਿੱਚ ਗੱਦਾਰ ਕਿਹਾ ਜਾ ਰਿਹਾ ਹੈ, ਉਸ ਨੂੰ ਦੇਸ਼ ਵਿਰੋਧੀ ਤੱਕ ਕਿਹਾ ਜਾ ਰਿਹਾ ਹੈ। diljit ਦੀ ਗਲਤੀ ਸਿਰਫ ਇੰਨੀ ਆ ਕਿ diljit ਦੇ ਵੱਲੋਂ sardaar ji three film ਦੇ ਵਿੱਚ ਲਹਿੰਦੇ ਪੰਜਾਬ ਦੀ ਅਦਾਕਾਰਾ hania aamir ਨੂੰ ਕਾਸਟ ਕੀਤਾ ਗਿਆ ਤੇ ਉਸ ਦੀ ਰਿਲੀਜ਼ ਭਾਰਤ ਦੇ ਵਿੱਚ ਕਰਨ ਦੀ ਤਿਆਰੀ ਸੀ, ਪਰ ਇੰਨੇ ਸਮੇਂ ਦੇ ਵਿੱਚ ਦੋਵਾਂ ਦੇਸ਼ਾਂ ਵਿਚਾਲੇ ਹਾਲਾਤ ਵਿਗੜ ਜਾਂਦੇ ਨੇ, ਜਿਸ ਤੋਂ ਬਾਅਦ diljit ਦੀ ਫਿਲਮ sardaar ji three ਬੇਸ਼ੱਕ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਈ, ਪਰ ਉਸ ਫਿਲਮ ਦੇ ਵਿੱਚ ਵੱਲੋਂ ਵਿਦੇਸ਼ਾਂ ਦੇ ਵਿੱਚ ਧੂਮਾਂ ਪਾ ਦਿੱਤੀਆਂ ਗਈਆਂ ਨੇ। diljit ਦੇ ਨਾਲ ਕੁਝ ਕਲਾਕਾਰ ਹੱਕ ਦੇ ਵਿੱਚ ਵੀ ਸਾਹਮਣੇ ਆਏ ਨੇ, ਪਰ ਕਾਫੀ ਕਲਾਕਾਰ, ਵੱਡੇ ਨਾਮਵਰ ਅਦਾਕਾਰ, ਵੱਡੇ ਨਾਮਵਰ ਗਾਇਕ ਜਿਹੜੇ ਨੇ diljit ਦੇ ਖਿਲਾਫ ਵੀ ਨੇ। ਮੁੱਦਾ ਕਾਫੀ ਗਰਮਾਇਆ ਹੋਇਆ ਹੈ, ਲੋਕ ਦੋ ਧੜਿਆਂ ਦੇ ਵਿੱਚ ਵੰਡੇ ਹੋਏ ਨੇ। ਅੱਜ ਸਾਡੇ ਨਾਲ ਬਾਈ ਜੀਤ ਘੁੰਮਣ ਹੋਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ diljit ਨੂੰ ਲੈ ਕੇ ਕਿ ਦੋਸਾਂਝਾਂ ਵਾਲਾ ਬਿਲਕੁਲ ਗੱਦਾਰ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਵਧੀਆ, ਤੁਸੀਂ ਸੁਣਾਓ?
ਕਹਿੰਦੇ ਦੋਸਾਂਝਾਂ ਵਾਲਾ ਗੱਦਾਰ ਆ ਜੀ।
ਗੱਦਾਰ ਹੀ ਹੈ ਜਿਹੜੇ ਹਿਸਾਬ ਨਾਲ ਕੰਮ ਕਰ ਰਿਹਾ ਉਹ।
ਹੂੰ
ਅਸਲ 'ਚ ਮੈਂ ਜੋ ਦੋਸਾਂਝਾਂ ਵਾਲੇ ਨੂੰ ਸਮਝਿਆ ਜਾਂ ਦੇਖਿਆ, ਜਿੰਨੀ ਵਾਰੀ ਮੈਂ ਇੱਕ ਦੋ ਸ਼ੂਟ 'ਤੇ ਵੀ ਗਿਆ ਵਾਂ, ਜੋ ਮੈਂ ਉਹਨੂੰ ਵਾਚ ਕੀਤਾ ਨਾ, ਅਸਲ 'ਚ ਉਹ ਬੰਦਾ ਹੈਗਾ ਗੁਰੂ ਨਾਨਕ ਦੇਵ ਜੀ ਦਾ ਬਹੁਤ ਸਿੱਖ ਹੈ, ਜਿਹਨੂੰ ਸੱਚਾ ਸਿੱਖ ਕਹਿੰਦੇ, ਬਹੁਤ ਗੁਰਬਾਣੀ ਪੜ੍ਹਦਾ ਬੰਦਾ ਉਹ।
ਹੂੰ ਰੱਬ ਨੂੰ ਮੰਨਣ ਵਾਲਾ। ਮਿਲੇ ਹੋ ਦੋਸਾਂਝਾਂ ਵਾਲੇ ਨੂੰ?
ਮੈਂ ਗੱਲਬਾਤ ਨਹੀਂ ਕੀਤੀ, ਪਰ ਇੱਕ ਦੋ ਸ਼ੂਟ 'ਤੇ ਮੈਂ ਉਹਨੂੰ ਉਹਦੀ ਦੇਖਿਆ, ਜਿੱਦਾਂ ਉਹ ਬੰਦਾ ਕੁਦਰਤੀ, ਮੈਂ ਇੱਕ ਵਾਰੀ ਆਮ ਖਾਸ ਬਾਗ ਉਹਨਾਂ ਦੀ ਸਰਦਾਰ ਜੀ ਫਸਟ ਜਿਹੜੀ ਹੋਈ ਸੀ ਨਾ, ਅਤੇ ਮੈਂ ਆਮ ਖਾਸ ਬਾਗ ਉਦੋਂ ਥੋੜ੍ਹਾ ਉੱਥੇ ਰਿਹਾ ਫਤਿਹਗੜ੍ਹ ਸਾਹਿਬ, ਤਾਂ ਮੈਂ ਸ਼ਾਮ ਨੂੰ ਤਕਰੀਬਨ ਚਲਾ ਜਾਂਦਾ ਹੁੰਦਾ ਸੀ ਸੈਰ ਕਰਨ ਵਾਸਤੇ ਆਪਣਾ ਆਮ ਖਾਸ ਬਾਗ 'ਚ।
ਹਾਂਜੀ। ਹੂੰ ਹੂੰ ਹੂੰ
ਉੱਥੇ ਸ਼ੂਟ ਚੱਲ ਰਹੀ ਸੀ ਕੁਦਰਤੀ, ਤਾਂ ਉਹ ਮੈਂ ਦੇਖਿਆ ਉੱਥੋਂ ਉਹਨਾਂ ਦਾ, ਜਦੋਂ ਥੋੜ੍ਹਾ ਜਿਹਾ ਸੀਨ ਕਰਕੇ ਹਟਦੇ ਸੀ ਜਾਂ ਬੈਠਦੇ ਸੀ, ਕਿਹੜੇ ਹਿਸਾਬ ਨਾਲ ਉਹ ਬੰ ਗੱਲਬਾਤ ਕਰਦੇ ਸੀਗੇ ਉਹ, ਤਾਂ ਉਹ ਮੈਂ ਦੇਖਿਆ ਵੀ ਉਹ ਬੰਦਾ ਹਰ ਵੇਲੇ ਫਾਲਤੂ ਕਿਸੇ ਵੀ ਨਾ ਕਿਸੇ ਨਾਲ ਗੱਲਬਾਤ ਨਾ ਕੁਛ, ਜੇ ਗੱਲ ਕਰਦਾ ਬਹੁਤ ਵਧੀਆ ਗੱਲ ਕਰਦਾ ਸੀਗਾ, ਵਧੀਆ ਲੱਗਦਾ ਸੀਗਾ।
ਹੂੰ ਹੂੰ ਹੂੰ
ਫਿਰ ਉਹ ਮੈਂ ਇੱਕ ਚੀਜ਼ ਦੇਖੀ ਵੀ ਕੁਛ ਨਾ ਕੁਛ ਮੂੰਹ ਦੇ ਵਿੱਚ ਉਹਦੇ ਚੱਲਦਾ ਰਹਿੰਦਾ ਸੀਗਾ ਸਿਮਰਨ। ਮੈਂ ਉਹਨੂੰ ਦੇਖਿਆ, ਲਿਪਸਿੰਗ ਥੋੜ੍ਹੇ ਜਿਹੇ ਉਹਦੇ ਵਾਚ ਕੀਤੇ, ਤਾਂ ਉਹ ਮੂਲ ਮੰਤਰ ਦਾ ਗੁਰਬਾ ਪਾਠ ਚੱਲਦਾ ਸੀ ਉਹਦੇ, ਤਾਂ ਮੈਨੂੰ ਵਧੀਆ ਲੱਗਿਆ।
ਹੂੰ
ਅਸਲ 'ਚ ਮੈਂ ਬਹੁਤ ਘੱਟ ਆਰਟਿਸਟ, ਬਹੁਤ ਵਧੀਆ ਕਲਾਕਾਰ, Song ਬੜੇ ਅੱਛੇ ਆਏ, ਪਰ ਬਹੁਤ ਘੱਟ ਸੁਣਿਆ ਮੈਂ ਉਹਨੂੰ, ਬਹੁਤ ਘੱਟ। ਪਰ ਜਦੋਂ ਮੈਂ ਆਹ ਚੀਜ਼ਾਂ ਦੇਖੀਆਂ ਨਾ ਉਹਦੀਆਂ, ਮੈਂ ਉਸ ਟਾਈਮ ਤੋਂ ਉਹ ਬੰਦੇ ਦਾ ਵਧੀਆ, ਕਹਿਣ ਦਾ ਮਤਲਬ ਵੀ ਉਹਦਾ ਮੁਰੀਦ ਹੋ ਗਿਆ ਸੀਗਾ ਵੀ ਯਾਰ ਇਹ ਬੰਦਾ ਵਾਕਈ ਇੱਕ ਹਾਂ ਧਰਤੀ ਨਾਲ ਜੁੜਿਆ ਹੋਇਆ।
ਵੀ ਕੁਝ ਹੈਗਾ।
ਅੱਜ ਜੇ ਉਹ ਇੰਨੀ ਉੱਪਰ ਗਿਆ ਨਾ, ਉਹਦੀ ਵਜ੍ਹਾ ਇਹੀ ਹੈ, ਉਹਨੇ ਆਪਣੇ ਸੰਸਕਾਰ, ਆਪਣੀ ਧਰਤੀ, ਆਪਣਾ ਪੰਜਾਬ ਅਤੇ ਆਪਣਾ ਜਿਹੜਾ ਜਿਹੜੀ ਗੁਰਬਾਣੀ ਨਾਲ, ਗੁਰੂ ਨਾਲ ਜੁੜਿਆ ਹੋਇਆ ਨਾ, ਸਭ ਤੋਂ ਵੱਡੀ ਚੀਜ਼ ਉਹਦੀ ਦੇਣ ਇਹ ਆ।
ਹੂੰ ਹੂੰ ਹੂੰ
ਉਹ ਜਿੰਨੇ ਮਰਜ਼ੀ ਲੋਕ ਜਿਵੇਂ ਮਰਜ਼ੀ ਬੋਲੀ ਜਾਣ, ਉਹਦਾ ਕੱਖ ਨਹੀਂ ਵਿਗਾੜ ਸਕਦੇ, ਨਾ ਵਿਗੜਨਾ।
ਹੂੰ ਬਾਈ ਜੀ, ਕਿਹਾ ਜਾ ਰਿਹਾ ਕਿ ਦੁਸ਼ਮਣ ਦੇਸ਼ ਦੀ ਅਦਾਕਾਰਾ ਦੇ ਨਾਲ ਜਿਹੜਾ ਦਿਲਜੀਤ ਦੇ ਵੱਲੋਂ ਕੰਮ ਕੀਤਾ ਗਿਆ।
ਹੂੰ ਹੂੰ
ਦਿਲਜੀਤ ਹਾਲਾਂਕਿ ਕਹਿ ਚੁੱਕੇ ਨੇ ਕਿ ਭਾਈ ਇਹ ਤਾਂ ਫਿਲਮ ਜਿਹੜੀ ਆ ਇਸ ਸਾਰੇ ਟੈਨਸ਼ਨ ਤੋਂ, ਸਾਰੇ ਇਸ ਹਮਲੇ ਤੋਂ, ਹਾਲਾਂਕਿ ਉਹ ਹਮਲਾ ਦੁਖਦਾਈ ਸੀਗਾ, ਉਹ ਉਹ ਨਹੀਂ ਭੁੱਲਿਆ ਜਾ ਸਕਦਾ ਕਿ ਇਹ ਸਾਰੇ ਕਾਸੇ ਤੋਂ ਪਹਿਲਾਂ ਤੋਂ ਜਿਹੜੀ ਆ ਸ਼ੂਟ ਹੋ ਚੁੱਕੀ ਹੈ।
ਹੂੰ ਹੂੰ
ਜੇ ਫਿਲਮ ਰਿਲੀਜ਼ ਨਾ ਕੀਤੀ ਤਾਂ ਫਿਰ ਪ੍ਰੋਡਿਊਸਰਸ ਦਾ ਜਿਹੜਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਜਾਊਗਾ।
ਹੂੰ ਹੂੰ
ਪਰ ਜੀ ਕਾਫੀ ਲੋਕ ਨੇ, Mika ਸਿੰਘ ਨੇ, ਵੱਡਾ ਨਾਮ ਆ ਇੰਡਸਟਰੀ ਦਾ, ਗੁਰੂ ਰੰਧਾਵਾ ਨੇ, B Praak ਨੇ, ਵੱਡੇ ਨਾਮ ਨੇ, ਉਹ ਕਹਿੰਦੇ ਕਿ ਫੇਕ ਸਿੰਗਰ ਆ ਜੀ।
ਹੂੰ ਹੂੰ
ਇੱਥੋਂ ਤੱਕ ਕਿ ਬਾਰਡਰ ਟੂ ਫਿਲਮ ਦੇ ਵਿੱਚੋਂ ਕੱਢਣ ਦੀਆਂ ਵੀ ਗੱਲਾਂ ਹੋ ਰਹੀਆਂ ਨੇ ਕਿ ਬਾਲੀਵੁੱਡ ਦੇ ਵਿੱਚੋਂ ਇਹਨੂੰ ਕੰਮ ਨਹੀਂ ਦੇਣਾ ਹੈਗਾ, ਦਿਲਜੀਤ ਨੂੰ ਇੰਡੀਅਨ ਫਿਲਮਸ ਦੇ ਵਿੱਚੋਂ ਬੈਨ ਕਰੋ, ਇਸ ਤਰ੍ਹਾਂ ਦੀਆਂ ਵੀ ਗੱਲਾਂ।
ਹੂੰ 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 ਇਹ ਤਕਰੀਬਨ ਜਿੰਨੇ ਹੁਣ ਬੋਲਦੇ ਪਏ ਆ ਨਾ, ਇਹ ਸਾਰਾ ਸਾਰਿਆਂ ਦਾ ਪਿਛੋਕੜ ਪਾਕਿਸਤਾਨ ਆ।
ਹੂੰ
ਜਿਹੜੇ ਅੱਜ ਬੋਲਦੇ ਪਏ ਨਾ ਪਾਕਿਸਤਾਨ ਨੂੰ, ਪਤਾ ਨਹੀਂ ਪਾਕਿਸਤਾਨ ਨੂੰ ਦੁਸ਼ਮਣ ਦੁਸ਼ਮਣ ਦੁਸ਼ਮਣ, ਇਹਦਾ ਰੀਜ਼ਨ ਦੇਖਦੇ ਨਹੀਂ ਹੈਗੇ, ਰੀਜ਼ਨ ਕੀ ਹੈ ਕੀ ਨਹੀਂ। ਹੁਣ ਅਸਲ 'ਚ ਮੈਂ ਕਾਰਨ ਦੱਸਦਾ ਇਹ ਕਿਉਂ ਹੈ। ਦੁਸਾਂਝਾ ਵਾਲੇ ਨੂੰ ਇੱਕ ਟਾਰਗੇਟ ਬਣਾ ਲਿਆ ਹੁਣ ਬਸ, ਇਹਦਾ ਨਾਂ ਵੱਡਾ ਸੀਗਾ।
ਹੂੰ
ਅਸਲ 'ਚ ਨਿਗਾਹ 'ਚ ਆਪਾਂ ਪਹਿਲਾਂ ਹੀ ਸੀਗੇ। ਜਿਹੜੇ ਹਿਸਾਬ ਨਾਲ ਹੁਣ ਪਾਕਿਸਤਾਨ ਦੇ ਵਿੱਚ ਜਥੇ ਜਾਣੇ ਸ਼ੁਰੂ ਹੋ ਗਏ ਸੀ ਨਾ,
ਹੂੰ
ਬਹੁਤ ਜ਼ਿਆਦਾ ਸੰਗਤ ਵੱਧ ਗਈ ਸੀਗੀ।
ਚਾਹੇ ਉਹ ਕਰਤਾਰਪੁਰ ਸਾਹਿਬ ਕੋਰੀਡੋਰ ਹੋਵੇ।
ਕਰਤਾਰਪੁਰ ਸਾਹਿਬ ਲਾ ਲਓ, ਜਿਵੇਂ ਵੀ ਆ ਜਾਂਦੇ ਸੀ ਲੋਕ, ਬਹੁਤ ਜਾਣ ਲੱਗ ਗਏ ਸੀਗੇ।
ਹੂੰ
ਅਤੇ ਹੁਣ ਉਹਨਾਂ ਦੀ ਵੀ ਕਿਸੇ ਆਪਣੀ ਕਹਿ ਰਹੇ ਸੀਗੇ ਪਾਕਿਸਤਾਨ ਵਾਲੇ ਵੀ ਸਾਨੂੰ ਵੀ ਮੌਕਾ ਦਿਓ ਜਾਂ ਅਸੀਂ ਵੀ ਆਉਣਾ ਆਪਣਾ ਇੱਧਰ ਦੇਖਣਾ ਹੈ ਨਾ। ਉਹ ਵੀ ਲੋਕ ਇੱਧਰ ਨੂੰ ਗਏ ਹੋਏ ਆ, ਉਹ ਵੀ ਚਾਹੁੰਦੇ ਆ ਵੀ ਕੁਛ ਅਸੀਂ ਵੀ ਆਈਏ।
ਹੂੰ
ਪਰ ਇਹ ਬਹੁਤ ਵੱਡਾ ਕਾਰਨ ਹੈ, ਇਹ ਸਾਰੀ ਰਾਜਨੀਤੀ ਆ, ਹੋਰ ਕੁਛ ਨਹੀਂ ਹੈਗਾ।
ਹੂੰ
ਵੀ ਇਹ ਯਾਰ ਇਹ ਜਿੰਨਾ ਨੇੜੇ, ਇਹ ਕਿਉਂ ਨੇੜੇ ਆਈ ਜਾਂਦੇ, ਕਿਉਂ ਨੇੜੇ ਆਈ ਜਾਂਦੇ ਆ। ਜੇ ਆਪਾਂ ਅਟੈਕ ਦੀ ਦੇਖੀਏ ਨਾ, ਅਟੈਕ ਦੇ ਵਿੱਚ ਦੇਖੋ ਧਿਆਨ ਨਾਲ ਸੋ- ਸੋਚਣ ਵਾਲੀ ਗੱਲ ਹੈ ਯਾਰ, ਬੰਦੇ ਆ ਕਿਵੇਂ ਗਏ ਉੱਥੇ? ਇਹਦੇ 'ਤੇ ਕਦੇ ਅੱਜ ਤੱਕ ਕਿਸੇ ਨੇ ਗੱਲ ਕੀਤੀ ਹੈ?
ਵੀ ਉਹ ਬਾਰਡਰ ਪਾਰ ਕਰਕੇ ਗਏ,
ਬਾਰਡਰ ਪਾਰ ਕਰਕੇ ਉੱਥੇ ਪਹੁੰਚ ਕਿਵੇਂ ਗਏ? ਸ਼ਰੇਆਮ ਬੰਦੇ ਹਮਲਾ ਕਿਵੇਂ ਕਰ ਗਏ? ਉੱਥੇ ਆਰਮੀ ਕਿੱਥੇ ਸੀਗੀ? ਇਹ ਸ- ਸਵਾਲ ਤਾਂ ਆਰਮੀ 'ਤੇ ਜਾਂ ਸਾਡੀ ਸਰਕਾਰ 'ਤੇ ਚੁੱਕਣਾ ਚਾਹੀਦਾ ਸਾਨੂੰ। ਅਸੀਂ ਦੁਸਾਂਝ ਵਾਲੇ ਦੇ ਮਗਰ ਲੱਗ ਗਏ ਹਾਂ।
ਮਤਲਬ ਕਿ ਪੋਲਿਟਿਕਸ ਦਾ ਸ਼ਿਕਾਰ ਹੋ ਗਿਆ ਦਿਲਜੀਤ ਬਾਈ ਜੀ, ਇੱਥੇ ਇਹ ਗੱਲ ਕਹੀ ਜਾ ਸਕਦੀ ਹੈ।
ਮੈਂ ਕਹਿੰਦਾ ਜੀ ਸਹੀ ਗੱਲ ਆ। ਇੱਕ ਤਾਂ ਉਹਦਾ ਨਾਮ ਬਹੁਤ ਆ, ਉਹਨੇ ਚੰਗੇ ਚੰਗੇ ਬਿਠਾ ਤੇ ਥੱਲੇ।
ਹੂੰ
ਠੀਕ ਹੈ, ਅੱਜ ਕੱਲ੍ਹ ਤੁਸੀਂ ਦੇਖ ਹੀ ਰਹੇ ਹੋ ਵੀ ਇਹ ਮਿੱਕੇ ਨੂੰ ਮੈਂ ਤਾਂ ਕਹਿੰਦਾ ਵੀ ਕੌਣ ਪੁੱਛਦਾ।
ਕੋਈ ਨਹੀਂ ਪੁੱਛਦਾ ਪਿਆ ਉਹਨਾਂ ਨੂੰ। ਉਹ ਬਸ ਇੱਕ ਆਪਣਾ ਹੁਣ ਅੱਜ ਦੇਸ਼ ਭਗਤ ਬਣੀ ਫਿਰਦੇ ਆ, ਕੋਈ ਇਹਨਾਂ ਦੀ ਦੇਸ਼ ਭਗਤੀ ਨਹੀਂ ਹੈਗੀ। ਜਿੰਨਾ ਉਹ ਬੰਦਾ ਜੁੜਿਆ ਹੋਇਆ ਆਪਣੇ ਦੇਸ਼ ਨਾਲ, ਅੱਜ ਤੱਕ Mika ਦੇ ਕਿਸੇ ਵੀ ਸ਼ੋਅ ਦੇ ਵਿੱਚ ਮੈਨੂੰ ਕੱਢ ਕੇ ਦਿਖਾ ਦਿਓ ਵੀ ਕਦੇ ਉਹਨੇ ਆਪਣੇ ਬਾਹਰ ਕੌਣ ਬਾਹਰ ਵਾਲੀ ਤਾਂ ਛੱਡੋ, ਕਿਸੇ ਆਪਣੇ ਆਪਣੇ ਹੀ ਇੱਥੇ ਜਗ੍ਹਾ 'ਤੇ ਕਿਤੇ ਦਿੱਲੀ ਜਾਂ ਕਿਤੇ ਵੀ ਉਹਨੇ ਬੋਲਿਆ ਹੋਵੇ ਆਪਣੇ ਪੰਜਾ ਇੰਡੀਆ ਬਾਰੇ ਜਾਂ ਕਿਸੇ ਬਾਰੇ। ਕਦੇ ਉਹ ਆਪਣਾ ਝੰਡਾ ਲੈ ਕੇ ਗਿਆ? ਕਦੇ ਉਹਨੇ ਕੋਈ ਗੱਲ ਕੀਤੀ ਅੱਜ ਤੱਕ?
ਬਾਈ ਜੀ, ਪਰ Mika ਸਿੰਘ ਹੋਣੀ ਕਹਿੰਦੇ ਕਿ ਮੈਂ ਲਾਹੌਰ ਦੇ ਵਿੱਚ, ਕਰਾਚੀ ਦੇ ਵਿੱਚ ਸ਼ੋਅ ਕੀਤੇ ਸੀ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ, ਤੁਹਾਨੂੰ ਯਾਦ ਹੋਊ Mika ਸਿੰਘ ਦੇ ਵੱਲੋਂ ਸ਼ੋਅ ਕੀਤੇ ਗਏ ਸੀ।
ਹੂੰ ਹੂੰ
ਉਸ ਗੱਲ ਨੂੰ ਲੈ ਕੇ Mika ਸਿੰਘ ਨੂੰ ਹੁਣ ਵੀ troll ਕੀਤਾ ਜਾ ਰਿਹਾ ਕਿ ਤੁਸੀਂ ਤਾਂ ਖੁਦ ਜਿਹੜਾ ਸ਼ੋਅ ਕਰ ਚੁੱਕੇ ਹੋ।
ਹੂੰ
Mika ਸਿੰਘ ਕਹਿੰਦੇ ਠੀਕ ਆ, diljit ਵਧੀਆ ਸਿੰਗਰ ਹੋ ਸਕਦਾ, ਪਰ ਮਾਫੀ ਮੰਗ ਲਵੇ, ਹੋ ਜਾਂਦੀਆਂ ਨੇ ਗਲਤੀਆਂ, ਕਹਿੰਦੇ ਮਾਫੀ ਮੰਗ ਲਏ, ਕੋਈ ਗੱਲ ਨਹੀਂ, ਦੇਸ਼ ਫੇਰ ਮਾਫ ਕਰ ਦੂਗਾ।
ਹੂੰ ਅੱਛਾ, ਉਹ ਉਹ ਇਹ ਦੱਸੋ ਵੀ ਉਹਨੇ ਕੁਝ ਬੋਲਿਆ, ਕੋਈ ਬਿਆਨ ਦਿੱਤਾ ਹੈ ਜਾਂ ਕਿਹੜੀ ਗੱਲ ਦੀ ਮਾਫੀ ਮੰਗੇ diljit?
ਕਹਿੰਦੇ ਪਾਕਿਸਤਾਨ ਦੀ ਅਦਾਕਾਰਾ ਨਾਲ ਕੰਮ ਕੀਤਾ।
ਅਦਾਕਾਰਾਂ ਨਾਲ ਜਾਂ ਤੁਸੀਂ ਜੋ ਸ਼ੋਅ ਕਰਕੇ ਆਏ ਸੀਗੇ, ਤੁਸੀਂ ਤਾਂ ਉੱਥੇ ਜਾ ਕੇ ਆਏ ਹੋ। ਇਹ ਹੁਣ ਕਿੰਨੀਆਂ ਫਿਲਮਾਂ ਬਣੀਆਂ, ਕਿੰਨੀਆਂ ਫਿਲਮਾਂ ਬਣੀਆਂ, ਇਹ ਫਿਲਮ ਵੀ ਉਸ ਅ, ਹਮਲੇ ਤੋਂ ਜਾਂ ਜੋ ਵੀ ਉੱਥੇ ਆਪਣਾ ਹੋਇਆ, ਆਪਣਾ ਨੁਕਸਾਨ ਹੋਇਆ, ਉਸ ਤੋਂ ਕਿੰਨਾ ਟਾਈਮ ਪਹਿਲਾਂ ਸ਼ੂਟ ਹੋ ਚੁੱਕੀ ਸੀ ਇਹ ਫਿਲਮ?
ਹੂੰ ਹੂੰ
ਜਿਹੜੀਆਂ ਪਹਿਲਾਂ ਹੋਈਆਂ ਹੋਈਆਂ ਉਦੋਂ ਕਿਉਂ ਨਹੀਂ ਫਿਰ ਬੋਲੇ? ਉਹ ਕਿੰਨੇ ਕਲਾਕਾਰ ਕੰਮ ਕਰਕੇ ਗਏ ਆ ਪਾਕਿਸਤਾਨ ਦੇ ਪਹਿਲਾਂ, ਜਾਂ ਫਸਟ ਟਾਈਮ ਹੀ ਕਹਿ ਦਿੰਦੇ ਵੀ ਯਾਰ ਅਸੀਂ ਸਾਡੀਆਂ ਪੰਜਾਬੀ ਫਿਲਮਾਂ 'ਚ ਨਾ ਕੰਮ ਕਰਨ।
ਹੂੰ ਹੂੰ
ਹੁਣ ਉੱਥੇ ਵਾਲੇ ਵੀ ਜਿਹੜੇ ਬੋਲਦੇ ਪਏ ਆ, ਬਹੁਤ ਗਲਤ ਬੋਲਦੇ ਪਏ, ਉਹਨਾਂ ਨੂੰ ਵੀ ਸੋਚ ਸਮਝ ਕੇ ਬੋਲਣਾ ਚਾਹੀਦਾ। ਜੋ ਵੀ ਕੁਛ ਬੋਲਦੇ ਪਏ ਆ, ਨਹੀਂ ਬੋਲਣਾ ਚਾਹੀਦਾ। ਇਹ ਅਸੀਂ ਸ਼ਿਕਾਰ ਹੋ ਗਏ ਹਾਂ। ਜੋ ਚਾਹੁੰਦੇ ਸੀ ਨਾ ਸਰਕਾਰਾਂ, ਜੋ ਕੁਛ ਚਾਹੁੰਦੀਆਂ ਸੀ, ਉਹਦੇ ਵਿੱਚ ਉਹ ਸਫਲ ਹੋ ਚੁੱਕੀਆਂ ਨੇ। ਸਾਨੂੰ ਪਾੜਨਾ ਚਾਹੁੰਦੇ ਸੀਗੇ, ਇੱਕ ਇਹੀ ਰਸਤਾ ਸੀ ਸਾਨੂੰ ਆਪਸ ਦੇ ਵਿੱਚ ਮਿਲਣ ਦਾ, ਗੱਲਬਾਤ ਕਰਨ ਦਾ, ਇਹ ਇਹਦੇ ਤੋਂ ਹੀ ਸਾਨੂੰ ਦੂਰ ਕਰਤਾ। ਹੁਣ ਉਹ ਵੀ ਸ਼ਰੇਆਮ ਕਹੀ ਜਾਂਦੇ ਨੇ ਸਾਡਾ ਅਸੀਂ ਫਿਲਮਾਂ 'ਚ ਕੰਮ ਨਹੀਂ ਕਰਨਾ, ਇੰਡੀਆ ਦੀ ਕਿਸੇ ਫਿਲਮ 'ਚ ਕੰਮ ਨਹੀਂ ਕਰਨਾ, ਹੈ ਨਾ।
ਹੂੰ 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 ਹੂੰ
ਸਾਡੇ ਵਾਲੇ ਹੀ ਬੋਲਣ ਲੱਗ ਗਏ ਵੀ ਅਸੀਂ ਲੈ ਕੇ ਨਹੀਂ ਆਉਣਾ ਕਿਸੇ ਨੂੰ ਵੀ।
ਹੂੰ
ਪਰ ਇਹ ਨਹੀਂ ਸੋਚਦੇ ਪਏ ਵੀ ਇਹਦੇ ਪਿੱਛੇ ਰੀਜ਼ਨ ਕੀ ਹੈ, ਕਿਉਂ ਇੱਦਾਂ ਹੋਇਆ ਯਾਰ। ਕੰਮ ਕਿੱਥੇ, ਕਲਾਕਾਰਾਂ ਨੇ ਤਾਂ ਹਮਲਾ ਕੀਤਾ ਨਹੀਂ।
ਕਲਾਕਾਰ ਤਾਂ ਨਾਲੇ ਮੈਂ ਇੱਕ ਆਰਟਿਸਟ ਦੇ ਨਾਲ ਗੱਲ ਕਰ ਰਿਹਾ ਸੀ, ਬੜੀ ਵਧੀਆ ਸੀਨੀਅਰ ਆਰਟਿਸਟ ਨੇ, ਉਹ ਕਹਿ ਰਹੇ ਸੀ ਕਿ ਯਾਰ ਕਲਾਕਾਰ ਤਾਂ ਸਭ ਦਾ ਸਾਂਝਾ ਹੁੰਦਾ, ਕਲਾਕਾਰ ਨੂੰ ਇੱਕ ਸੀਮਾ ਦੇ ਵਿੱਚ, ਇੱਕ ਜੰਗ ਦੇ ਵਿੱਚ ਨਹੀਂ ਸਮੇਟ ਕੇ ਰੱਖਣਾ ਚਾਹੀਦਾ।
ਹੂੰ ਹੂੰ ਹੂੰ
ਕਲਾਕਾਰ ਦੇ ਪ੍ਰਸ਼ੰਸਕ ਉੱਧਰ ਵੀ ਹੋ ਸਕਦੇ ਨੇ, ਕਲਾਕਾਰ ਦੇ ਪ੍ਰਸ਼ੰਸਕ ਉਹਨਾਂ ਦੇ ਪ੍ਰਸ਼ੰਸਕ ਇੱਥੇ ਵੀ ਹੋ ਸਕਦੇ ਨੇ,
ਹੂੰ ਇਹ ਤਾਂ ਹੈ।
ਹੈਨਾ? ਤੇ ਬਾਈ ਜੀ ਇੱਥੇ ਗੱਲ ਇੱਕ ਹੋਰ ਨਿਕਲ ਕੇ ਸਾਹਮਣੇ ਆਉਂਦੀ ਹੈ, ਤੁਹਾਨੂੰ ਯਾਦ ਹੋਊਗਾ ਜਦੋਂ ਕਿਸਾਨੀ ਅੰਦੋਲਨ ਪੂਰੇ ਆਪਣੇ ਜੋਬਨ ਦੇ ਉੱਪਰ ਸੀਗਾ, ਪੂਰਾ ਦੇਸ਼ ਜਿਹੜਾ ਪੰਜਾਬ ਦੀ ਅਗਵਾਈ ਦੇ ਵਿੱਚ ਜਿਹੜਾ ਨਰਿੰਦਰ ਮੋਦੀ ਸਰਕਾਰ ਦੇ ਖਿਲਾਫ ਜਿਹੜਾ ਸੜਕਾਂ ਦੇ ਉੱਪਰ ਆ ਗਿਆ ਸੀ, ਆਪਾਂ ਨੇ ਤੇਰਾਂ ਚੌਦਾਂ ਮਹੀਨੇ ਸੰਘਰਸ਼ ਵੀ ਕੀਤਾ।
ਹੂੰ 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 ਹੂੰ
Diljit Dosanjh ਉੱਥੇ ਜਾ ਕੇ ਜਿਹੜਾ ਕਿਸਾਨਾਂ ਦੀ ਸਪੋਰਟ ਕਰਕੇ ਆਏ ਨੇ, ਉੱਥੇ ਬੈਠੇ ਸੀ, ਉਹ ਬੋਲ ਕੇ ਵੀ ਆਏ ਨੇ, ਉੱਥੇ ਉਹਨਾਂ ਦੀਆਂ ਫੋਟੋਜ਼ ਵੀ ਨੇ।
ਹੂੰ
ਕਿਹਾ ਜਾ ਰਿਹਾ ਕਿ ਕੁਝ ਫੰਡ ਵੀ ਜਿਹੜਾ ਕਿਸਾਨ ਹਮਾਇਤ ਦੇ ਵਿੱਚ ਉਹਨਾਂ ਨੇ ਦਿੱਤਾ।
ਹੂੰ
ਕਾਫੀ ਲੋਕ ਉਸ ਨੂੰ ਜੋੜ ਕੇ ਦੇਖ ਰਹੇ ਨੇ ਕਿ ਦੋਸਾਂਝਾਂ ਵਾਲਾ ਤਾਂ ਉਸ ਸਮੇਂ ਦਾ ਹੀ ਇਹਨਾਂ ਦੇ ਲੋਕਾਂ ਦੇ ਜਿਹੜਾ ਦਿਲਾਂ ਦੇ ਵਿੱਚ ਜਿਹੜਾ ਰੜਕ ਰਿਹਾ ਸੀ ਕਿਤੇ ਨਾ ਕਿਤੇ।
ਜੀ ਜੀ ਜੀ।
ਉਹ ਤੁਸੀਂ ਪਤਾ ਅੰਡਰਗਰਾਉਂਡ ਇੰਨਾ ਕੁਛ ਦੋਸਾਂਝਾ ਵਾਲਾ ਕਰਦਾ ਪਿਆ, ਉਹ 'ਤੇ ਇੰਨਾ ਅਜੇ ਪਤਾ ਹੀ ਨਹੀਂ ਹੈਗਾ।
ਹੂੰ
ਉਹ ਬੰਦਾ ਇੰਨਾ ਜ਼ਿਆਦਾ ਜੁੜਿਆ ਹੋਇਆ, ਇੰਨਾ ਕੁਛ ਕਰਦਾ ਪਿਆ, ਕਿਸੇ ਨੂੰ ਪਤਾ ਹੀ ਨਹੀਂ ਲੱਗਣ ਦਿੰਦਾ ਉਹ ਬੰਦਾ ਐਸਾ।
ਹੂੰ
ਇਹ ਤਾਂ ਜਿਹੜਾ ਸਾਹਮਣੇ ਆ ਗਈ ਗੱਲ ਇੱਕ ਕਰੋੜ ਰੁਪਏ ਵਾਲੀ ਵੀ ਹਾਂ ਇਹ ਪੈਸੇ ਦੇ ਕੇ ਗਏ ਹਨਾ ਉੱਥੇ, ਚਲੋ ਆ ਗਈ।
ਹੂੰ
ਹੋਰ ਵੀ ਇੰਨਾ ਕੁਛ ਕੀਤਾ ਉਹ ਬੰਦੇ ਨੇ, ਜਿਹੜਾ ਉਹ ਕਹਿੰਦਾ ਵੀ ਮੇਰਾ ਨਹੀਂ ਨਾਮ ਆਉਣਾ ਚਾਹੀਦਾ ਹੈਗਾ, ਵੀ ਮੇਰਾ ਨਹੀਂ ਪਤਾ ਲੱਗਣਾ ਚਾਹੀਦਾ।
ਹੂੰ
ਉਹ ਬੰਦਾ ਤਾਂ ਸਹੀ ਗੱਲ ਹੈ ਜੀ, ਇੱਕ ਰੱਬ ਨਾਲ ਇੰਨਾ ਜੁੜਿਆ ਹੋਇਆ, ਰੱਬ ਰੂਪੀ ਬੰਦਾ।
ਹੂੰ
ਕਦੇ ਦੇਖ ਲਓ ਵੀ ਕਦੇ ਕੋਈ Controversy, ਕੋਈ ਵੀ ਕਿਸੇ ਨਾਲ ਕੋਈ ਗੱਲਬਾਤ ਕਦੇ ਆਈ ਹੈ ਉਹਦੀ ਅੱਜ ਤੱਕ? ਕਿਸੇ ਕਲਾਕਾਰ ਦੇ ਖਿਲਾਫ ਬੋਲਿਆ ਹੋਵੇ ਕਿਸੇ ਦੇ ਵੀ, ਜਾਂ ਕਿਸੇ ਕਈ ਵਾਰੀ ਆਪਣਾ ਕੁੜੀਆਂ ਨਾਲ ਵੀ ਅੱਜ ਤੱਕ ਕਈ ਕਲਾਕਾਰਾਂ ਦੇ ਰੌਲੇ ਪੈਂਦੇ ਆ ਜਾਂ ਕੁਛ ਇੱਦਾਂ ਦਾ ਹੁੰਦਾ, ਅੱਜ ਤੱਕ ਦੱਸੋ ਉਹਦਾ ਕੋਈ ਅੱਜ ਕੋਈ ਵੀ ਕੋਈ ਅੱਜ ਇੰਨੀ ਕੁ ਵੀ ਗੱਲ ਆਈ ਹੋਵੇ?
ਹੂੰ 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 ਹੂੰ
ਉਹ ਬਸ ਇੱਕ ਭਾਲਦੇ ਨੇ ਯਾਰ ਇਹਨੂੰ ਕਿਵੇਂ ਦੱਬੀਏ, ਕਿਵੇਂ ਦੱਬੀਏ, ਪਰ ਉਹ ਦੱਬਣ ਵਾਲਾ ਨਹੀਂ ਹੈਗਾ। ਉਹਦੇ ਨਾਲ ਬਾਬਾ ਨਾਨਕ ਹੈਗਾ, ਉਹਨੇ ਨਹੀਂ ਦੱਬਣਾ ਹੈਗਾ।
ਮੈਂ ਇਹੀ ਮੈਂ ਇਹੀ ਪੁੱਛਦਾ ਸੀ, ਅਗਲਾ ਸਵਾਲ ਇਹੀ ਸੀ, ਬਾਰਡਰ ਟੂ ਫਿਲਮ ਦੇ ਵਿੱਚੋਂ ਵੀ ਦਿਲਜੀਤ ਨੂੰ ਕੱਢਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਇਸ ਨੂੰ ਕੱਢ ਦਿਓ, ਬਾਲੀਵੁੱਡ ਦੇ ਵਿੱਚੋਂ ਬੈਨ ਕਰ ਦਿਓ, ਇਸ ਦੇ ਕਨਸਰਟ ਨਾ ਲੱਗਣ ਦਿਓ।
ਜੀ ਜੀ ਜੀ। ਹੂੰ
ਹਾਲਾਂਕਿ ਦਿਲਜੀਤ ਕਹਿ ਚੁੱਕੇ ਨੇ ਮਿਊਜ਼ਿਕ ਮੇਰੀ ਜਿੰਦ ਜਾਨ ਆ, ਮੈਂ ਮਿਊਜ਼ਿਕ ਕਰ ਲੂੰ, ਫਿਲਮਾਂ ਕੋਈ ਚੱਕਰ ਨਹੀਂ ਜੇ ਤੁਸੀਂ ਨਹੀਂ ਦਓਗੇ।
ਹੂੰ ਹੂੰ ਹੂੰ
ਦਿਲਜੀਤ ਨੂੰ ਫਰਕ ਪਏਗਾ ਜੇਕਰ ਬਾਰਡਰ ਟੂ ਦੇ ਵਿੱਚੋਂ ਕੱਢ ਦਿੰਦੇ ਨੇ ਜਾਂ ਬਾਲੀਵੁੱਡ ਦੇ ਵਿੱਚੋਂ ਜਿਹੜਾ ਦਿਲਜੀਤ ਨੂੰ ਬੈਨ ਕਰ ਦਿੰਦੇ ਨੇ ਸਦਾ ਦੇ ਲਈ?
ਇਹ ਫਰਕ ਪਏਗਾ ਬਾਰਡਰ ਫਿਲਮ ਨੂੰ, diljit dosanjh ਨੂੰ ਕੋਈ ਫਰਕ ਨਹੀਂ ਪੈਣ ਵਾਲਾ। diljit dosanjh ਅੱਜ ਬਾਲੀਵੁੱਡ ਦੇ ਤੁਸੀਂ ਆਡੀਅੰਸ ਤਾਂ ਛੱਡੋ, ਉੱਧਰ ਦੀ ਜਿਹੜੇ ਉੱਧਰ ਦੇ ਕਲਾਕਾਰ ਨੇ ਨਾ ਚੰਗੇ ਚੰਗੇ, ਉਹਨਾਂ ਦੇ ਦਿਲ ਦੇ ਵਿੱਚ ਵਸਿਆ ਹੋਇਆ ਉਹ ਬੰਦਾ। ਉਹਨਾਂ ਦੇ ਵਿੱਚੋਂ ਕਿਵੇਂ ਕੱਢ ਦੋਗੇ ਤੁਸੀਂ ਉਹਨੂੰ? ਫਿਲਮ 'ਚੋਂ ਕੱਢ ਸਕਦੇ ਹੋ, ਪਰ ਕਿਸੇ ਦੇ ਦਿਲਾਂ 'ਚੋਂ ਨਹੀਂ ਤੁਸੀਂ ਕੱਢ ਸਕਦੇ ਹੈਗੇ। ਸਾਹਮਣੇ ਆ ਵੀ ਰਹੇ ਨੇ, ਕਰੀਨਾ ਕਪੂਰ ਨੇ ਬਿਆਨ ਦਿੱਤੇ ਆ, ਨਸੀਰੁੱਦੀਨ ਸ਼ਾਹ ਨੇ ਸ਼ਰੇਆਮ ਦੇਖੋ ਬੋਲੇ, ਬਹੁਤ ਹੋਰ ਕਲਾਕਾਰ ਚੰਗੇ ਚੰਗੇ ਸਾਹਮਣੇ ਆ ਰਹੇ ਆ, ਬੋਲਦੇ ਪਏ ਆ।
ਇਮਤਿਆਜ਼ ਅਲੀ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਹੈ। ਬਿਲਕੁਲ। ਮੈਂ ਮੈਂ ਬਾਈ ਇਹੀ ਗੱਲ ਕਰਦਾ, ਉਹ ਤਾਂ ਚਲੋ ਬਾਲੀਵੁੱਡ ਵਾਲੀ ਗੱਲ ਆ ਗਈ ਹਨਾ, ਇਮਤਿਆਜ਼ ਅਲੀ ਸਾਹਿਬ ਹੋ ਗਏ ਜਾਂ ਨਸਰੁੱਦੀਨ ਸ਼ਾਹ ਹੋ ਗਏ, ਕਰੀਨਾ ਕਪੂਰ ਦੀ ਤੁਸੀਂ ਨੇ ਗੱਲ ਕੀਤੀ ਹੈ।
ਹੂੰ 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 ਹੂੰ
ਪੰਜਾਬ ਦੇ ਜਿੱਥੇ ਗੁਰੂ ਰੰਧਾਵਾ ਜਾਂ Mika ਸਿੰਘ ਜਿਹੜੇ ਨੇ ਖਿਲਾਫ ਬਿਆਨ ਦਿੱਤੇ ਨੇ, ਉੱਥੇ ਹੀ ਬੱਬੂ ਮਾਨ ਹੋਣੀ ਹੋ ਗਏ ਜਾਂ ਹੋਰ ਜਿਹੜੇ ਕਲਾਕਾਰ ਨੇ, ਦੇਵ ਖਰੋੜ ਜਿਹੜੇ ਨੇ, ਉਹਨਾਂ ਦੇ ਵੱਲੋਂ ਹੱਕ ਦੇ ਵਿੱਚ ਬੋਲਿਆ ਗਿਆ।
ਹੂੰ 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 ਜੀ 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 ਜੀ
ਫਿਰ ਕਲਾਕਾਰਾਂ ਦੇ ਵਿੱਚ ਆਪਸੀ ਜਿਹੜਾ ਉਹ ਉਹ ਅੰਡਰਸਟੈਂਡਿੰਗ ਨਹੀਂ ਆ, ਜਿੱਥੇ ਉਹ ਕਲਾਕਾਰ ਖਿਲਾਫ ਚੱਲ ਰਹੇ ਨੇ ਉੱਥੇ ਹੀ ਦੇਵ ਖਰੋੜ ਵਰਗੇ ਜਾਂ ਬੱਬੂ ਮਾਨ ਵਰਗੇ ਕਲਾਕਾਰ ਖੁੱਲ੍ਹ ਕੇ ਹੱਕ ਦੇ ਵਿੱਚ ਬੋਲ ਰਹੇ ਨੇ।
ਜੀ ਜੀ ਜੀ। ਬਹੁਤ। ਮੈਂ ਇੱਕ ਹੋਰ ਪੜ੍ਹਿਆ ਸੀਗਾ, ਕਹਿੰਦੇ ਐਮੀ ਵਿਰਕ ਨੂੰ ਆਫਰ ਆਈ ਸੀ ਉਹ ਮੂਵੀ ਬਾਰਡਰ ਟੂ, ਹੁਣ ਸੱਚੀ ਹੈ ਕਿ ਨਹੀਂ, ਪਰ ਉਹ ਕਹਿੰਦੇ ਉਹ ਬੰਦੇ ਨੇ ਕਹਿੰਦੇ ਮੈਂ ਨਹੀਂ ਕਰਨਾ।
ਹਾਂਜੀ। ਹੂੰ
ਉਹ ਤੁਸੀਂ ਦੇਖੋ ਕਿੰਨੀ ਵੱਡੀ ਗੱਲ ਹੈ।
ਹੂੰ
ਅੱਜ ਆਹੀ ਚਾਹੀਦਾ ਕਿ ਪੰਜਾਬ ਦੇ ਵਿੱਚ ਜਿਵੇਂ ਖਿਲਰਿਆ ਪਿਆ ਨਾ ਪੰਜਾਬ, ਸਾਡੀ ਇੰਡਸਟਰੀ ਵੀ ਖਿੱਲੀ ਖਿਲੜੀ ਖਿਲਰੀ ਹੋਈ ਹੈ, ਵੀ ਇਹਨਾਂ ਨੂੰ ਇਕੱਠੇ ਹੋਣਾ ਜ਼ਰੂਰੀ ਹੈ।
ਹੂੰ
ਇਹ ਮੈਂ ਕਹਿੰਦਾ ਵੀ ਇਹ ਪਰਮਾਤਮਾ ਜੋ ਵੀ ਕੁਛ ਕਰ ਰਿਹਾ ਨਾ, ਮੈਂ ਕਹਿੰਦਾ ਵਧੀ ਵਧੀਆ ਕਰਦਾ ਪਿਆ। ਇਹ ਸਾਨੂੰ ਇੱਕ ਨੇੜੇ ਹੋਣ ਦਾ, ਇੱਕ ਜਿਹੜੇ ਸਾਡੇ ਦੁਸ਼ਮਣ ਨੇ ਉਹਨਾਂ ਦੇ ਚਿਹਰੇ ਸਾਹਮਣੇ ਆਉਂਦੇ ਪਏ ਆ, ਅਤੇ ਅਸੀਂ ਹੋਰ ਕਲੋਜ਼ ਹੁੰਦੇ ਪਏ ਹਾਂ। ਕਿਹੜੇ ਸਾਡੇ ਨਾਲ ਹੈ, ਕਿਹੜੇ ਸਾਡੇ ਹੱਕ 'ਚ ਹੈ, ਕਿਹੜੇ ਚੰਗੀ ਸੋਚ ਦੇ ਮਾਲਕ ਹੈ, ਉਹਨਾਂ ਦਾ ਪਤਾ ਲੱਗਦਾ ਪਿਆ ਹੁਣ ਇਸ ਟਾਈਮ।
ਬਾਈ ਜੀ, ਆਖਰੀ ਸਵਾਲ ਆ, ਸਰਦਾਰ ਜੀ ਤਿੰਨ ਬੇਸ਼ੱਕ ਇੰਡੀਆ ਦੇ ਵਿੱਚ ਰਿਲੀਜ਼ ਨਹੀਂ, ਪਰ ਵਿਦੇਸ਼ਾਂ ਦੇ ਵਿੱਚ ਸਰਦਾਰ ਜੀ ਤਿੰਨ ਨੇ ਧੂਮਾਂ ਪਾਤੀਆਂ ਨੇ, ਹਾਊਸਫੁੱਲ ਸ਼ੋਅ ਜਾ ਰਹੇ ਨੇ, ਲਹਿੰਦੇ ਪੰਜਾਬ ਦੇ ਵਿੱਚ ਵੀ ਹਾਊਸਫੁੱਲ ਜਾ ਰਹੇ ਨੇ।
ਜੀ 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 ਜੀ
ਆਸਟ੍ਰੇਲੀਆ ਦੀਆਂ ਟੌਪ ਛੇ ਫਿਲਮਾਂ ਦੇ ਵਿੱਚ ਜਿਹੜੀ ਆ ਸਰਦਾਰ ਜੀ ਤਿੰਨ ਸ਼ਮੂਲੀਅਤ ਕਰ ਚੁੱਕੀ ਆ।
ਹੂੰ
ਇਸ ਤੋਂ ਬਾਅਦ ਚੱਲ ਮੇਰਾ ਪੁੱਤ ਚਾਰ ਰਿਲੀਜ਼ ਹੋਣ ਜਾ ਰਹੀ ਆ।
ਹੂੰ ਜੀ।
ਬਹੁਤ ਮਕਬੂਲੀਅਤ ਹੋਈ ਉਸ ਫਿਲਮ ਦੀ।
ਹੂੰ
ਪਾਕਿਸਤਾਨੀ ਕਲਾਕਾਰ ਤਿੰਨ ਦੋ ਤਿੰਨ ਕਲਾਕਾਰ ਜਿਹੜੇ ਨੇ ਉਸ ਫਿਲਮ ਦਾ ਹਿੱਸਾ ਨੇ।
ਜੀ ਜੀ
ਇਫਤਕਾਰ ਠਾਕੁਰ ਹੋਣੀ ਜਦੋਂ ਬੋਲਦੇ ਸੀ ਤੇ ਚੱਲ ਮੇਰਾ ਪੁੱਤ ਦੇ ਰਾਈਟਰ ਦੇ ਵੱਲੋਂ ਕਾਫੀ ਸਖਤ ਸ਼ਬਦਾਂ ਦੇ ਵਿੱਚ ਜਿਹੜਾ ਉਹਨਾਂ ਨੂੰ ਜਵਾਬ ਦਿੱਤਾ ਗਿਆ ਸੀ।
ਹੂੰ ਹੂੰ ਹੂੰ
ਹੁਣ ਚੱਲ ਮੇਰਾ ਪੁੱਤ ਦਾ ਵਿਰੋਧ ਵੀ ਹੋਊਗਾ ਜਾਂ ਫਿਰ ਉਸ ਰਾਈਟਰ ਸਾਹਿਬ ਦੇ ਜਿਹੜੇ ਸ਼ਬਦ ਨੇ ਉਹਨਾਂ ਦਾ ਵਿਰੋਧ ਆ, ਉਸ ਨੂੰ ਦੇਖਦੇ ਹੋਏ ਚੱਲ ਮੇਰਾ ਪੁੱਤ ਚਾਰ ਜਿਹੜਾ ਉਹ ਰਿਲੀਜ਼ ਕੀਤੀ ਜਾ ਸਕਦੀ ਆ ਇੰਡੀਆ ਦੇ ਵਿੱਚ?
ਇਹ ਤਾਂ ਹੁਣ ਵਕਤ ਹੀ ਦੱਸੇਗਾ ਜੀ ਇਹਦਾ ਕੀ ਹੋਏਗਾ। ਵੈਸੇ ਠਾਕੁਰ ਦੇ ਕਾਰਨ, ਠਾਕੁਰ ਨੂੰ ਜਿਹੜੇ ਸੀਗੇ ਨਾ, ਉਹਨਾਂ ਨੇ ਕਾਫੀ ਉਹਨਾਂ ਦਾ ਇਹਦੇ ਵਿੱਚ ਕਾਫੀ ਵੱਡਾ ਰੋਲ ਹੈ, ਜਿਹੜਾ ਆਪਸ ਦੇ ਵਿੱਚ ਜਿਹੜਾ ਕਲਾਕਾਰਾਂ ਦਾ ਇਹ ਪਾੜ ਪਿਆ ਹੈ ਨਾ, ਇਹ ਬਹੁਤ ਵੱਡਾ ਰੋਲ ਆ ਉਹਨਾਂ ਦਾ।
ਹਾਂ,
ਮੈਂ ਉਹਨਾਂ ਨੂੰ ਬੜਾ ਸਿਆਣਾ, ਬੜਾ ਸਮਝਦਾਰ, ਮੇਰੀ ਗੱਲਬਾਤ ਵੀ ਹੁੰਦੀ ਰਹਿੰਦੀ ਸੀ ਉਹਨਾਂ ਨਾਲ, ਵਧੀਆ ਸਮਝਦਾ ਸੀ ਉਹਨਾਂ ਨੂੰ।
ਅੱਛਾ,
ਪਰ ਇਹ ਜਦ ਦਾ ਬਿਆਨ ਦਿੱਤਾ ਨਾ, ਉਹ ਲੋਕਾਂ ਦੇ ਦਿਲਾਂ 'ਚ ਲੱਥ ਚੁੱਕੇ ਆ। ਬੜਾ ਸੋਚ ਸਮਝ ਕੇ ਬੜੇ ਤਰੀਕੇ ਨਾਲ ਉਹਨਾਂ ਨੂੰ ਬੋਲਣਾ ਚਾਹੀਦਾ ਸੀਗਾ। ਉਹਦੇ ਬਾਵਜੂਦ ਫਿਰ ਉਸ ਤੋਂ ਬਾਅਦ ਵੀ ਉਹ ਲਗਾਤਾਰ ਹੀ ਕੁਛ ਨਾ ਕੁਛ ਬੋਲੀ ਜਾ ਰਹੇ ਆ।
ਹੂੰ,
ਇੰਨੇ ਇੰਨੇ ਵੱਡੇ ਝੂਠ, ਉਹਦਾ ਜਵਾਬ ਉਹਦੇ ਆਪਣੇ ਕਲਾਕਾਰ ਹੀ ਜਵਾਬ ਦੇ ਰਹੇ ਨੇ, ਸਾਨੂੰ ਕਹਿਣ ਦੀ ਕੁਛ ਲੋੜ ਹੀ ਨਹੀਂ ਹੈਗੀ।
ਬਿਲਕੁਲ ਬਿਲਕੁਲ,
ਉਹਨਾਂ ਨੂੰ ਸੋਚਣਾ ਚਾਹੀਦਾ ਵੀ ਉਹਨਾਂ ਨੇ ਬੜਾ ਵੱਡਾ ਨਾਮ ਮੁਕਾਮ ਬਣਾ ਲਿਆ ਸੀਗਾ। ਉਹ ਪਤਾ ਨਹੀਂ ਕਿਹੜੀ ਇੱਕ ਹਿਸਾਬ ਦਾ, ਮੈਂ ਤਾਂ ਸਿੱਧਾ ਕਹਿੰਦਾ ਡਰਾਮੇ ਗੰਦਗੀ ਚੋਂ ਨਿਕਲ ਕੇ ਇੱਕ ਚੰਗੇ ਵਧੀਆ ਲੈਵਲ ਦੀਆਂ ਵਧੀਆ ਫਿਲਮਾਂ ਕਰਨੀਆਂ ਸ਼ੁਰੂ ਕਰਤੀਆਂ ਸੀਗੀਆਂ ਉਹਨਾਂ ਨੇ।
ਹੂੰ
ਉਹ ਖੁਦ ਮੰਨਦੇ ਆ, ਖੁਦ ਉਹਨਾਂ ਦੇ ਕਲਾਕਾਰ ਮੰਨਦੇ ਵੀ ਅਸੀਂ ਡਰਾਮਿਆਂ 'ਚ ਕੀ ਕਰਦੇ ਰਹੇ ਹਾਂ।
ਹੂੰ
ਪਰ ਉਹ ਹੁਣ ਇੱਦਾਂ ਦੇ ਬਿਆਨ ਦੇਈ ਜਾਣ, ਪਤਾ ਨਹੀਂ ਕੀ ਜ਼ਿਆਦਾ ਉਹਨਾਂ ਦੇ ਸ਼ਾਇਦ ਹਜ਼ਮ ਨਹੀਂ ਹੋਇਆ ਇੰਨਾ ਵੀ ਕਈ ਵਾਰੀ ਦਿਮਾਗ ਦੇ ਉੱਤੇ ਵੀ ਅਸਰ ਕਰ ਜਾਂਦੀਆਂ ਨੇ ਇਹ ਚੀਜ਼ਾਂ।
ਹਾਂ, ਗਰਮੀ ਵੀ ਬਹੁਤ ਜ਼ਿਆਦਾ ਹੁਣ ਤਾਂ।
ਮੈਨੂੰ ਤਾਂ ਇਹੀ ਲੱਗਦਾ ਵੀ ਉਹਨਾਂ ਤੋਂ ਬਹੁ ਬਹੁਤ ਜ਼ਿਆਦਾ ਉਹਨਾਂ ਨੂੰ ਜਿੰਨਾ ਰੁਤਬਾ ਸ਼ਾਇਦ ਇੰਨਾ ਕੁਛ ਦੇਖਿਆ ਨਹੀਂ ਸੀ ਉਹਨਾਂ ਨੇ, ਠਾਕੁਰ ਸਾਹਿਬ ਨੇ, ਉਹਨਾਂ ਨੇ ਦੇਖ ਲਿਆ ਅਤੇ ਇੰਨਾ ਉਹਨਾਂ ਨੂੰ ਪਿਆਰ ਵੀ ਇੰਨਾ ਜ਼ਿਆਦਾ ਮਿਲ ਗਿਆ, ਸ਼ਾਇਦ ਹਜ਼ਮ ਨਹੀਂ ਹੋਇਆ।
ਹੂੰ,
ਅਤੇ ਉਹ ਹੁਣ ਕਹਿੰਦੇ ਨੇ ਵੀ ਉਹਨੂੰ ਘਟਾਉਣਾ, ਅਤੇ ਉਹ ਹੁਣ ਉਹ ਕੁੜੱਤਣ ਕਹਿੰਦੇ ਨੇ, ਉਹ ਕੋੜ ਤੁੰਬੇ ਵਾਲੇ ਉਹ ਚੀਜ਼ਾਂ ਲੈ ਰਹੇ ਨੇ। ਤੋ ਇਸ ਕਰਕੇ ਮੈਨੂੰ ਲੱਗਦਾ ਉਹ ਪਿਆਰ ਦੇ ਵਿੱਚ ਉਹਨਾਂ ਨੂੰ ਸ਼ੂਗਰ ਹੋ ਗਈ ਆ, ਜਿਹੜਾ ਪਿਆਰ ਜ਼ਿਆਦਾ ਮਿਲ ਗਿਆ ਨਾ ਇੰਡੀਆ ਵੱਲੋਂ, ਉਹ ਹੁਣ ਕੋੜ ਤੁੰਬੇ ਹੀ ਖਾ ਰਹੇ ਨੇ।
ਜ਼ਿਆਦਾ ਮਿਲ ਗਿਆ।
ਹੁਣ ਕੋੜ ਤੁੰਬੇ ਦੇ ਹੀ ਰਹੇ ਨੇ ਆਪਣੇ ਇੰਡੀਆ, ਪਾਕਿਸਤਾਨ ਵਾਲੇ ਵੱਧ ਦੇ ਰਹੇ ਨੇ ਸਾਡੇ ਨਾਲੋਂ ਵੱਧ ਤਾਂ।
ਬਿਲਕੁਲ।
ਜੀ।
ਸੋ ਬਿਲਕੁਲ diljit dosanjh ਦੇ ਖਿਲਾਫ ਬੇਸ਼ੱਕ ਕਾਫੀ ਲੋਕ ਖੁੱਲ੍ਹ ਕੇ ਸਾਹਮਣੇ ਆਏ ਨੇ, ਦੋਸਾਂਝਾਂ ਵਾਲੇ ਨੂੰ ਬਾਲੀਵੁੱਡ ਦੇ ਵਿੱਚੋਂ ਬੈਨ ਕਰਨ ਦੀ ਮੰਗ ਵੀ ਕੀਤੀ ਜਾ ਰਹੀ ਆ, ਪਰ ਦਿਲਜੀਤ ਨੂੰ ਪਿਆਰ ਕਰਨ ਵਾਲੇ, ਉਸ ਨੂੰ ਨੇੜੇ ਤੋਂ ਜਾਣਨ ਵਾਲੇ ਕਹਿੰਦੇ ਨੇ ਕਿ ਦਿਲਜੀਤ ਰੱਬ ਨੂੰ ਮੰਨਣ ਵਾਲਾ ਇੱਕ ਇਨਸਾਨ ਆ, ਦੋਸਾਂਝਾਂ ਵਾਲਾ ਇਹਨਾਂ ਲੋਕਾਂ ਤੋਂ ਨਹੀਂ ਦਬੇਗਾ। ਬੇਸ਼ੱਕ ਦਿਲਜੀਤ ਨੂੰ ਫਿਲਮਾਂ ਦੇ ਵਿੱਚੋਂ ਤੁਸੀਂ ਕੱਢ ਦਿਓ, ਪਰ ਲੋਕਾਂ ਦੇ ਦਿਲਾਂ ਦੇ ਵਿੱਚੋਂ ਦਿਲਜੀਤ ਨੂੰ ਕਿਵੇਂ ਕੱਢੋਗੇ, ਇਹ ਵੀ ਇੱਕ ਵਾਰੀ ਦੇਖ ਲਿਓ। ਧੰਨਵਾਦ।